ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਲੋ, ਅੱਜ ਇੱਕ ਮੈਂ ਬਹੁਤ ਹੀ ਪੁਰਾਣਾ ਤੇ ਬਹੁਤ ਹੀ ਪਿਆਰਾ ਜਿਹਾ ਗੀਤ ਲੈ ਕੇ ਹਾਜ਼ਰ ਹੋਈ ਹਾਂ ਜੀ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਏਗਾ। ਅਗਰ ਪਸੰਦ ਆਉਂਦਾ ਹੈ ਤਾਂ ਪਲੀਜ਼ ਲਾਈਕ, ਸ਼ੇਅਰ ਔਰ ਕਮੈਂਟ ਕਰਕੇ ਜ਼ਰੂਰ ਦੱਸਣਾ। ਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਜੀ ਗੀਤ। ਚੰਨ ਪਕਾਵੇ ਰੋਟੀਆਂ, ਤਾਰਿਆ ਵੇ ਤੇਰੀ ਲੋਅ, ਹੋ ਤਾਰਿਆ ਵੇ ਤੇਰੀ ਲੋਅ। ਸੱਸ ਮੇਰੀ ਮੈਨੂੰ ਆਖਦੀ, ਘਿਓ ਵਿੱਚ ਮੈਦਾ ਗੋਅ, ਹੋ ਘਿਓ ਵਿੱਚ ਮੈਦਾ ਗੋਅ। ਘਿਓ ਵਿੱਚ ਮੈਦਾ ਥੋੜ੍ਹਾ ਪਿਆ, ਸੱਸ ਮੈਨੂੰ ਗਾਲ੍ਹੀਆਂ ਕੱਢੇ, ਹੋ ਸੱਸ ਮੈਨੂੰ ਗਾਲ੍ਹੀਆਂ ਕੱਢੇ। ਨਾ ਕੱਢ ਸੱਸੇ ਗਾਲ੍ਹੀਆਂ, ਇੱਥੇ ਮੇਰੀ ਕੌਣ ਸੁਣੇ, ਹੋ ਇੱਥੇ ਮੇਰੀ ਕੌਣ ਸੁਣੇ। ਮਾਸੀ ਦਾ ਪੁੱਤ ਪਰਾਇਆ ਲੱਗੇ, ਕੋਲੋਂ ਦੀ ਲੰਘ ਨੀ ਗਿਆ, ਹੋ ਕੋਲੋਂ ਦੀ ਲੰਘ ਨੀ ਗਿਆ। ਜੇ ਹੁੰਦਾ ਵੀਰ ਆਪਣਾ, ਨਦੀਆਂ ਚੀਰ ਮਿਲੇ, ਹੋ ਨਦੀਆਂ ਚੀਰ ਮਿਲੇ। ਮਹਿਲਾਂ ਓਹਲੇ ਬਾਪ ਖੜ੍ਹਾ, ਸੁਣ ਸੁਣ ਨੀਰ ਭਰੇ, ਹੋ ਸੁਣ ਸੁਣ ਨੀਰ ਭਰੇ। ਨਾ ਰੋ ਮੇਰਿਆ ਬਾਬਲਾ, ਧੀਆਂ ਦੇ ਦੁੱਖ ਬੁਰੇ, ਹੋ ਧੀਆਂ ਦੇ ਦੁੱਖ ਬੁਰੇ। ਚੰਨ ਪਕਾਵੇ ਰੋਟੀਆਂ, ਤਾਰਿਆ ਵੇ ਤੇਰੀ ਲੋਅ, ਹੋ ਤਾਰਿਆ ਵੇ ਤੇਰੀ ਲੋਅ। ਨਣਦ ਮੇਰੀ ਮੈਨੂੰ ਆਖਦੀ, ਘਿਓ ਵਿੱਚ ਮੈਦਾ ਗੋਅ, ਹੋ ਘਿਓ ਵਿੱਚ ਮੈਦਾ ਗੋਅ। ਘਿਓ ਵਿੱਚ ਮੈਦਾ ਥੋੜ੍ਹਾ ਪਿਆ, ਨਣਦ ਗਾਲ੍ਹੀਆਂ ਕੱਢੇ, ਹੋ ਨਣਦ ਮੈਨੂੰ ਗਾਲ੍ਹੀਆਂ ਕੱਢੇ। ਨਾ ਕੱਢ ਨਣਦੇ ਗਾਲ੍ਹੀਆਂ, ਇੱਥੇ ਮੇਰੀ ਕੌਣ ਸੁਣੇ, ਹੋ ਇੱਥੇ ਮੇਰੀ ਕੌਣ ਸੁਣੇ। ਤਾਏ ਦਾ ਪੁੱਤ ਪਰਾਇਆ ਲੱਗੇ, ਕੋਲੋਂ ਦੀ ਲੰਘ ਨੀ ਗਿਆ, ਹੋ ਕੋਲੋਂ ਦੀ ਲੰਘ ਨੀ ਗਿਆ। ਜੇ ਹੁੰਦਾ ਵੀਰ ਆਪਣਾ, ਨਦੀਆਂ ਚੀਰ ਮਿਲੇ, ਹੋ ਨਦੀਆਂ ਚੀਰ ਮਿਲੇ।
ਮਹਿਲਾਂ ਓਹਲੇ ਬਾਪ ਖੜ੍ਹਾ, ਸੁਣ ਸੁਣ ਨੀਰ ਭਰੇ, ਹੋ ਸੁਣ ਸੁਣ ਨੀਰ ਭਰੇ। ਨਾ ਰੋ ਮੇਰਿਆ ਬਾਬਲਾ, ਧੀਆਂ ਦੇ ਦੁੱਖ ਬੁਰੇ, ਹੋ ਧੀਆਂ ਦੇ ਦੁੱਖ ਬੁਰੇ। ਚੰਨ ਪਕਾਵੇ ਰੋਟੀਆਂ ਤਾਰਿਆ ਵੇ ਤੇਰੀ ਲੋਅ, ਹੋ ਤਾਰਿਆ ਵੇ।